ਬੰਦੀ ਸਿੰਘਾਂ ਨੂੰ ਲੈ ਕੇ ਲਗਾਤਾਰ ਸਿੱਖ ਜਥੇਬੰਦੀਆਂ ਰਿਹਾਈ ਦੀ ਮੰਗ ਕਰ ਰਹੀਆਂ ਨੇ ਤੇ ਉੱਥੇ ਹੀ ਸਰਕਾਰਾਂ ਦੇ ਉੱਤੇ ਲਗਾਤਾਰ ਪਲਟਵਾਰ ਵੀ ਕੀਤਾ ਜਾ ਰਿਹਾ ਹੈ ਤੇ ਦੱਸਦੀਏ ਕਿ ਉੱਥੇ ਐਸ.ਸੀ.ਪੀ.ਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਕਿ ਕਾਫੀ ਲੰਮਾ ਸਮਾਂ ਹੋ ਗਿਆ ਹੈ ਤੇ ਬੰਦੀ ਸਿੰਘ ਅਜੇ ਤੱਕ ਰਿਹਾਈ ਨਹੀਂ ਕੀਤੇ ਤੇ ਉੱਥੇ ਹੀ بار-ਬਾਰ ਸਰਕਾਰ ਜਾਣ ਬੁੱਝ ਕੇ ਸਿੱਖ ਜਥੇਬੰਦੀਆਂ ਦੇ ਨਾਲ ਧੱਕੇਸ਼ਾਹੀ ਕਰਦੀ ਹੋਈ ਦਿਖਾਈ ਦੇ ਰਹੀ ਹੈ ਪਰੰਤੂ ਅਜੇ ਤੱਕ ਜਦੋਂ ਬੰਦੀ ਸਿੰਘਾਂ ਦੀ ਗੱਲ ਕਰਦੇ ਹਾਂ ਤਾਂ ਸਰਕਾਰ ਇਸ ਬਾਰੇ ਬੋਲਦੀ ਹੀ ਨਹੀਂ ਤੇ ਜਿਸ ਤੋਂ ਬਾਅਦ ਲਗਾਤਾਰ ਸਰਕਾਰ ਦਾ ਵਿਰੋਧ ਸਿੱਖ ਜਥੇਬੰਦੀਆਂ ਕਰ ਰਹੀਆਂ ਨੇ ਤੇ ਉੱਥੇ ਹੀ ਐਸ்சிਪੀਸੀ ਦੇ ਪ੍ਰਧਾਨ ਹਰਜਿੰਦਰ ਧਾਮੀ ਦੇ ਵੱਲੋਂ ਲਗਾਤਾਰ ਸਰਕਾਰ ਦਾ ਵਿਰੋਧ ਵੀ ਕੀਤਾ ਜਾ ਰਿਹਾ ਹੈ ਤਿੱਖੇ ਨਿਸ਼ਾਨੇ ਵੀ ਸਾਦੇ ਜਾ ਰਹੇ ਨੇ ਤੇ ਉਹਨਾਂ ਨੇ ਕਿਹਾ ਕਿ 32 ਸਾਲਾਂ ਤੋਂ ਜਿਹੜੇ ਕਿ ਸਾਡੇ ਸਿੱਖ ਜਥੇਬੰਦੀਆਂ ਜੇਲ੍ਹ ਦੇ ਵਿੱਚ ਬੰਦ ਨੇ ਤੇ ਸਰਕਾਰ ਕਿਉਂ ਨਹੀਂ ਇਸ ਬਾਰੇ ਬੋਲਦੀ ਤੇ ਸਰਕਾਰ ਨੂੰ ਇਸ ਮਾਮਲੇ ਦੇ ਉੱਤੇ ਗੰਭੀਰ ਜਿਹੜਾ ਕਿ ਦੇਖਣਾ ਚਾਹੀਦਾ ਹੈ ਤੇ ਜਿਸ ਦੇ ਦੌਰਾਨ ਇਹ ਮਾਮਲਾ ਜਿਹੜਾ ਕਿ ਬੰਦੀ ਸਿੰਘਾਂ ਦਾ ਜਿਹੜਾ ਕਿ ਪੰਜਾਬ ਦੇ ਵਿੱਚ ਸਭ ਤੋਂ ਗੰਭੀਰ ਬੁੱਧਾ ਮਦਯ ਨਿਆ ਜਾਂਦਾ ਹੈ ਤੇ ਉੱਥੇ ਇਸ ਗੱਲ ਦੇ ਉੱਤੇ ਹੁਣ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਫਿਰ ਤੋਂ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕੀਤੀ ਹੈ ਤੇ ਪੂਰੇ ਮੁੱਦੇ ਲੈ ਕੇ ਸੁਣਦੇ ਆ ਹਰਜਿੰਦਰ ਧਾਮੀ ਦਾ ਹੋਰ ਕੀ ਕਹਿੰਦਾ ਕਿ ਜਿਹੜੇ ਸਾਡੇ ਵੀਰ ਜਿਨ੍ਹਾਂ ਨੇ 1984 ਦੇ ਸਾਕੇ ਤੋਂ ਐਨੇ ਪੀੜਤ ਹੋਈਆਂ ਆਦਮਾਾਂਾਂ ਉਹਨਾਂ ਨੇ ਜੇ ਕੋਈ ਸਟੈਪ ਚੱਕਿਆ ਅੱਜ 35 35 ਸਾਲ ਦੇ ਜੇਲਾਂ ਵਿੱਚ ਬੈਠੇ ਆ ਅੱਜ 28 28 29 29 ਸਾਲ ਦੇ ਜੇਲਾਂ ਵਿੱਚ ਬੈਠੇ ਆ ਅੱਜ ਬੇਇਨਸਾਫੀ ਐਡੀ ਵੱਡੀ ਆ ਕਿ 20 ਸਾਲ ਤੋਂ ਬਾਅਦ ਬਾਹਰ ਆ ਜਾਂਦੇ ਸਾਰੇ ਪਰ ਸਾਨੂੰ 35 ਸਾਲ ਵੀ ਇਨਸਾਫ ਨਹੀਂ ਮਿਲਣਾ ਇਹ ਬੇਇਨਸਾਫੀਆਂ ਪਹਿਲੀਆਂ ਸਰਕਾਰਾਂ ਵੀ ਕਰਦੀਆਂ ਰਹੀਆਂ ਅੱਜ ਵੀ ਮੌਕੇ ਦੀਆਂ ਸਰਕਾਰਾਂ ਇਹ ਬੇਇਨਸਾਫੀ ਕਰ ਰਹੀਆਂ ਆਪ ਫੈਸਲੇ ਕਰਕੇ ਭਾਈ ਗਵਿੰਦਰਪਾਲ ਸਿੰਘ ਭੁੱਲਰ ਭਾਈ ਗਰਦੀਪ ਸਿੰਘ ਖੜਾ ਭਾਈ ਬਲਵੰਤ ਸਿੰਘ ਦੀ ਰਾਜਵਾਨ ਜਿਨ੍ਹਾਂ ਦੀ ਨੋਟੀਫਿਕੇਸ਼ਨ ਹੋ ਗਈ ਅੱਜ ਲਾਗੂ ਨਹੀਂ ਕੀਤੀ ਸੋ ਸਾਨੂੰ ਤਾਂ ਇਨਸਾਫ ਲੈਣ ਲਈ ਵੀ ਸੰਘਰਸ਼ ਕਰਨੇ ਪੈਂਦੇ ਆ ਤੇ ਮੈਂ ਕਹਿ ਸਕਦਾ ਕਿ ਜੇ ਆਪਾਂ ਸਾਰਾ ਪੰਥ ਖਾਲਸਾ ਜੇ ਇਸ ਗੱਲ ਦਾ ਏਕਾ ਕਰ ਲੈਣ ਕਿ ਸ੍ਰੀ ਅਕਾਲ ਪੁਰਖ ਸਾਹਿਬ ਨੂੰ ਸਮਰਪਿਤ ਹੋਈਏ ਅੱਜ ਗਾਮ ਦੇ ਵਿੱਚ ਬੰਡੀਆਂ ਬਹੁਤ ਵੱਡੀਆਂ ਵੱਡੀਆਂ ਪਾਈਆਂ ਆ ਅੱਜ ਗਾਉ ਨੂੰ ਵੰਡਣ ਦਾ ਜਟਿਲ ਕੀਤਾ ਜਾ ਰਿਹਾ ਗੁਰੂ ਘਰਾਂ ਦੇ ਪ੍ਰਬੰਧਾਂ ਦੇ ਵਿੱਚ ਚਿੰਤਾ ਕਰ ਲਓ ਮੈਂ ਲੰਮਾ ਨਹੀਂ ਬੋਲਣਾ ਕਿ ਉਥੋਂ ਤੱਕ ਹਜ਼ੂਰ ਸਾਹਿਬ ਪਟਨਾ ਸਾਹਿਬ ਦਿੱਲੀ ਹਰਿਆਣਾ ਤੇ ਹੁਣ ਪੰਜਾਬ ਇਹ ਤੁਹਾਡੇ ਧਰਮ ਦੀਆਂ ਵੱਡੀਆਂ ਜਫੇਬੰਦੀਆਂ ਵਿੱਚ ਸਿੱਧੀ ਦਖਲਅੰਦਾਜ਼ੀ ਆ ਹਰਿਆਣੇ ਦੇ ਵਿੱਚ ਦੇਖੋ ਅੱਜ ਐਡਮਿਨਿਸਟਰੇਟਰ ਲਗਾਇਆ ਦਿੱਲੀ ਦੇ ਵਿੱਚ ਪ੍ਰਧਾਨ ਦੇ ਅਧਿਕਾਰ ਖੋਲੇ ਕਿਉਂ ਖੋਏਗਾ ਇਸ ਕਰਕੇ ਕਿਉਂਕਿ ਸਰਕਾਰੀ ਦਖਲਅੰਦਾਜ਼ੀ ਆ ਤੇ ਸਰਕਾਰਾਂ ਧਰਮ ਨਹੀਂ ਚੱਲਣ ਦਿੰਦੀਆਂ ਸਰਕਾਰਾਂ ਆਪਣੇ ਹਿੱਤਾਂ ਦੀ ਪੂਰਤੀ ਕਰਦੀਆਂ ਤੋਂ ਇਹੇ ਕਰਕੇ ਪੰਥ ਦੀ ਦੂਜੀਆਂ ਜਮਾਤਾਂ ਵੀ ਜਿਸ ਜਨਾਂ ਨੂੰ ਅੱਜ ਟਹਿ ਟੇਰੀ ਕਰਨ ਦਾ ਬਹੁਤ ਕੋਝਾ ਯਤਨ ਕੀਤਾ ਜਾ ਰਿਹਾ ਕਿਉਂਕਿ ਜਿਸਲੇ ਕਿਸੇ ਕੌਮ ਦਾ ਨੁਕਸਾਨ ਕਰਨਾ ਹੋਵੇ ਕਹਿੰਦੇ ਉਹਦਾ ਇਤਿਹਾਸ ਕਮਜ਼ੋਰ ਕਰਦੇ ਹੋ ਉਹਦੀ ਜਥੇਬੰਦੀ ਉਹਨੂੰ ਕਮਜ਼ੋਰ ਕਰਦੇ ਹੋ ਪਰ ਇਹ ਪੰਥ ਖਾਲਸੇ ਦੀਆਂ ਜਥੇਬੰਦੀਆਂ 104 ਸਾਲ ਪਹਿਲਾਂ ਖਾਲਸੇ ਨੇ ਆਪਣੇ ਲਹੂ ਤੇ ਮਿਹਨਤ ਦੇ ਨਾਲ ਇਹਨਾਂ ਦੀ ਨੀਂਹ ਰੱਖੀ ਸੀ ਇਹਨੂੰ ਮਟਾਉਣ ਵਾਲੇ ਇਸ ਧਰਤੀ ਤੋਂ ਜਾਂਦੇ ਰਹੇ ਪਰ ਪੰਥ ਖਾਲਸਾ ਹਮੇਸ਼ਾ ਹੀ ਜਾਗਰ ਰਿਹਾ ਕਿਉਂ ਜਾਗਰ ਰਿਹਾ ਉਹਦਾ ਕੇਂਦਰੀ ਤੋਰਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਿਹਾ ਆਓ ਸਾਰੇ ਇਸ ਗੱਲ ਦਾ ਸੰਕਲਪ ਕਰੀਏ ਸਾਰਾ ਸਿੱਖ ਪੰਥ ਸਾਰੇ ਆਪਣੇ ਨਿੱਜੀ ਗੁੱਸੇ ਗਿਲੇ ਸਾਰੇ ਤੇ ਆ ਕੇ ਕੇਵਲ ਦਾ ਕੇਵਲ ਇੱਕ ਨਿਰਣਾ ਕਰੀਏ ਕਿ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਈਏ ਫਿਰ ਪੰਥ ਖਾਲਸੇ ਦੇ ਜਿਹੜੇ ਆਜ਼ਾਦ ਜਿਹੜੇ ਨਿਸ਼ਾਨ ਸਾਹਿਬ ਝੁਲਦੇ ਆ ساری ਦੁਨੀਆ ਇਹਨਾਂ ਦੀ ਤਾਬਿਆ ਹੋਊਗੀ ਤਾਬਿਆ ਕਹਿਣ ਤੋਂ ਭਾਵ ਕਿ ਸਾਰਿਆਂ ਦੇ ਨਾਲ ਇਨਸਾਫ ਹੋਊਗਾ ਪੰਥ ਖਾਲਸੇ ਨੇ ਤਾਂ ਸਾਡੇ ਰਹਿਤ ਮਰਿਆਦਾ ਘੜਨ ਵਾਲਿਆਂ ਨੇ ਕਿੱਡਾ ਵੱਡਾ ਹੀਆ ਕੀਤਾ ਉਹਨਾਂ ਨੇ ਕਿਹਾ ਸਿੱਖ ਇੱਕ ਵਾਰੀ ਅਰਦਾਸ ਕਰੇ ਸਿੱਖ ਦੋ ਵਾਰੀ ਅਰਦਾਸ ਕਰੇ ਪੰਥ ਖਾਲਸਾ ਸਮੂਚਾ ਅਰਦਾਸ ਕਰੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਪੰਥ ਖਾਲਸੇ ਨੂੰ ਈਡਾ ਤਾਨ ਬਖਸ਼ੀ ਤਾ ਤੇ ਪੰਥ ਖਾਲਸੇ ਨੂੰ ਇਹ ਵੀ ਤਾਨ ਬਖਸ਼ਿਸ਼ ਕੀਤਾ ਪੰਜ ਪਿਆਰੇ ਚਾਰ ਫੈਲਜਾ ਦੇ ਹੱਠੀਆਂ ਜੱਪੀਆਂ ਤੱਪੀਆਂ ਤੇ ਸਿੰਘਾਂ ਸਿੰਘਣੀਆਂ ਨੇ ਧਰਮੇ ਅਸੀਸ ਦਿੱਤੇ ਤੇ ਪੰਥ ਖਾਲਸੇ ਨੂੰ ਸੱਤ ਗੁਰਜੀ ਨੇ ਉਹ ਮੈਂ ਸਮਝਦਾ ਮਹਾਨ ਸੀ ਜਿਹੜੇ ਸਾਡੇ ਇਹ ਮਰਿਆਦਾ ਦੇ ਘੜਨ ਵਾਲੇ ਸੀ ਉਨੇ ਸਮੁੱਚੇ ਪੰਥ ਖਾਲਸਾ ਨੂੰ ਇਸ ਲੜੀ ਦੇ ਵਿੱਚ ਸਮੋ ਲਿਆ ਸੋ ਮੈਂ ਅੰਤ ਦੇ ਵਿੱਚ ਜਿੱਥੇ ਸੰਤ ਬਾਬਾ ਨਿਹਾਲ ਸਿੰਘ ਜੀ ਹਰੀਆਂ ਬੇਲਾਂ ਵਾਲੇ ਪੂਰਨ ਮਹਾਪੁਰਖ ਬਾਣੀ ਤੇ ਬਾਣਾ ਸੰਤ ਤੇ ਸਿਪਾਹੀ ਕਿਉਂਕਿ ਬੜਾ ਹੁੰਦਾ ਸੌਖਾ ਕਹਿਣਾ ਮਹਾਪੁਰਖ ਮਹਾਪੁਰਖ ਹੁੰਦਾ ਜਿਹੜਾ ਕੇਵਲ ਤਾਂ ਕੇਵਲ ਗੁਰੂ ਸਿਧਾਂਤ ਦਾ ਪ੍ਰਣਾਇਆ ਜਿਹੜਾ ਗੁਰੂ ਪੰਥ ਨੂੰ ਸਮਰਪਤ ਆ ਗੁਰੂ ਗ੍ਰੰਥ ਨੂੰ ਸਮਰਪਤ ਆ ਦਸਮ ਪਾਤਸ਼ਾਹ ਨੂੰ ਪੁੱਛਿਆ ਸੀ ਸਿੱਖਾਂ ਨੇ ਸਤਗੁਰ ਜੀ ਕਿੱਥੋਂ ਦਰਸ਼ਨ ਕਰੀਏ ਕਹਿੰਦੇ ਮੇਰੀ ਆਤਮਾ ਗ੍ਰੰਥ ਵਿੱਚ ਮੇਰਾ ਸਰੀਰ ਪੰਥ ਦੇ ਵਿੱਚ ਇਹ ਰਵੈਤ ਅੱਜ ਵੀ ਚੱਲੀ ਆਉਂਦੀ ਆ ਸੋ ਸਤਗੁਰ ਜੀ ਕਿਰਪਾ ਕਰਨ ਇਹ ਮਹਾਨ ਜਥੇ ਮਦੀ ਨੇ 1964 ਵਿੱਚ ਇਕੱਲੇ ਨਹੀਂ ਉਹ ਤੋਂ ਬਾਅਦ ਵੀ ਕਈ ਅਨੇਕਾਂ ਸਥਾਨ ਪੰਜਾਬ ਦੇ ਵਿੱਚ ਵੀ ਆ ਜਿੱਥੇ ਮਹਾਂਤਾਂ ਦੇ ਕਬਜ਼ੇ ਹੁੰਦੇ ਔਰ ਆ ਖੋਡਰ ਦੇਖ ਲਾਓ ਹਕੀਮਪੁਰ ਦੇਖ ਲਾਓ ਬਹੁਤ ਸਾਰੇ ਸਥਾਨ ਉਹ ਨਿੱਜਲੇ ਨਹੀਂ ਗੁਰੂ ਪੰਥ ਦੀ ਖਾਲਸੇ ਦੀ ਉਹ ਰਵੈਤ ਤੇ ਮਰਿਆਦਾ ਦਾ ਉਹਨੂੰ ਉਹਤੇ ਬਹਾਲ ਕਰ ਲਈ ਸਾਰਾ ਕੁਝ ਕੀਤਾ ਮੈਂ ਧੰਨਵਾਦ ਕਰਦਾ ਸਾਡੇ ਸਿੰਘ ਸਾਹਿਬ ਗਿਆਨੀ ਗਰਮਿੰਦਰ ਸਿੰਘ ਜੀ ਜਿਹੜੇ ਪਿਛਲੇ ਸਾਲ ਵੀ ਐਤਕੀ ਵੀ ਉਸ ਮਹਾਨ ਸਾਕੇ ਦੀ ਵੀ ਗੁਰਸ਼ਬਦ ਦੀ ਵੀ ਕਥਾ ਕਰਕੇ ਤੁਹਾਨੂੰ ਨਿਹਾਲ ਕਰਕੇ ਗਏ ਆ ਅਜੀਜੇ ਤੌਰ ਤੇ ਮੇਰਾ ਵੀ ਧਰਮ ਪ੍ਰਚਾਰ ਕਮੇਟੀ ਦਾ ਸਾਡਾ ਮੈਂਬਰ ਜਿਹੜਾ ਦਮਦਮੀ ਤਖਾਲ ਦਾ ਬਹੁਤ ਜਾਰੂ ਆਗੂ ਪਾਈ ਅਜੈਬ ਸਿੰਘ ਜੀ ਅਭਿਆਸੀ ਉਹ ਵੀ ਸਾਡੇ ਵਿੱਚ ਸਜੋਬਤਿਆ ਸਕੱਤਰ ਸਹਿਬਾਨ ਸਜੋਬਤਿਆ ਬਾਬਾ ਜੀ ਦੇ ਨਾਲ ਨਿਹੰਗ ਸਿੰਘ ਫੌਜਾ ਜਿਹੜੀ ਆਈਆਂ ਉਹ ਵੀ ਸ਼ੋਭਤ ਆ ਸੋ ਆਪਾਂ ਹੁਣ ਅਰਦਾਸ ਤੋਂ ਬਾਅਦ ਉਧਰ ਨਾਲ ਹੀ ਛੋਟੇ ਸਥਾਨ ਤੇ ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਵਿੱਤਰ ਖਾੜਪਾਠ ਉਹ ਤੋਂ ਬਾਅਦ ਅਰਦਾਸ ਤੇ ਥੋੜਾ ਸਮਾਂ ਜਿਹੜਾ ਆ ਉਹ ਦੀਵਾਨ ਵੀ ਚੱਲਣਾ ਮੈਨੂੰ ਇੱਕ ਮੈਂ ਬਾਬਾ ਜੀ ਤੋਂ ਅਚੇਚੇ ਤੌਰ ਤੇ ਖਿਮਾ ਚਾਹਣਾ ਕਿਉਂਕਿ ਮੈਨੂੰ ਬਹੁਤ ਜ਼ਰੂਰੀ ਜੇ ਮੈਂ ਹਾੜਪੁਰ ਦੇ ਵਿੱਚ ਦੋ ਤਿੰਨ ਚਾਰ ਤੇ ਮੈਂ ਇਸ ਕਰਕੇ ਥੋੜਾ ਜਿਹਾ ਸਮਾਂ ਤੁਹਾਡਾ ਹੋਰ ਲੈਣਾ ਬੋਲਦਿਆਂ ਬਹੁਤ ਗਲਤੀਆਂ ਕਰ ਦਿਆ ਕਰ ਗਿਆ ਹੋਊਗਾ ਕਈਆਂ ਨੂੰ ਚੰਗੀਆਂ ਮਨਾ ਲੱਗੀਆਂ ਹੋਣਗੀਆਂ ਮੇਰੀ ਝੋਲੀ ਵਿੱਚ ਪਾ ਦੇ